ਚਾਹੇ ਉਹ ਮਾਲ ਮਹਿਕਮੇ ਦੀ ਤੁਸੀਂ ਗੱਲ ਕੀਤੀ ਹੈ, ਚਾਹੇ ਪੀਣ ਵਾਲੇ ਮਹਿਕਮੇ ਦੀ ਮੇਰੇ ਤੇ ਜ਼ਿੰਮੇਵਾਰੀ ਹੈ ਪਬਲਿਕ ਹੈਲਥ ਦੀ। ਤੁਸੀਂ ਮਾਲ ਮਹਿਕਮੇ ਦੇ ਲਈ ਅਸੀਂ ਸਿਰਫ ਅਸੀਂ ਆ ਗੱਲ ਕਰ ਲਈਏ, ਪਿਛਲੇ ਡੇਢ ਸਾਲ ਦੇ ਵਿੱਚ ਅਸੀਂ ਘੱਟ ਤੋਂ ਘੱਟ ਆਨਲਾਈਨ ਜਿਹੜੀਆਂ ਸਰਵਿਸਿਜ਼ ਇਸ ਕਰਕੇ ਕੀਤੀਆਂ ਵੀ ਲੋਕਾਂ ਨੂੰ ਡਾਇਰੈਕਟ ਉਹ 'ਚੋਂ ਫਾਇਦਾ ਹੋ ਸਕੇ, ਲੋਕਾਂ ਨੂੰ ਈਵਨ ਦਰ ਕਿ ਤਹਿਸੀਲਾਂ 'ਚ ਵੀ ਨਾ ਜਾਣਾ ਪਵੇ, ਜਿਹਦੇ ਵਿੱਚ ਅਸੀਂ ਈ ਸਟੰਪ ਪੇਪਰ ਕੀਤਾ, ਜਿਹਦੇ 'ਚ ਪੰਜ ਸੌ ਰੁਪਏ ਤੱਕ ਦਾ ਸਟੰਪ ਪੇਪਰ ਤੁਸੀਂ ਘਰ ਬੈਠੇ ਕੱਢ ਸਕਦੇ ਆ। ਉਹਦੇ ਨਾਲ ਤੁਸੀਂ ਕੋਈ ਕਾਮਨ ਛੋਟਾ ਐਗਰੀਮੈਂਟ ਕਰਨਾ, ਲਿਖਦੇ ਸੌ ਰੁਪਏ ਦੇ ਪੇਪਰ ਤੇ ਲਿਖ ਲਿਆ, ਉਹ ਕਰ ਲਿਆ, ਤੁਹਾਨੂੰ ਘਰ ਬੈਠੇ ਅਸੀਂ ਉਹਨੂੰ ਕੱਢ ਸਕਦੇ ਹਾਂ। ਔਰ ਖਾਨਗੀ ਤਕਸੀਮ ਦੇ ਲਈ ਪੋਰਟਲ ਜਾਰੀ ਕੀਤਾ ਗਿਆ, ਜਮਾਬੰਦੀ ਲਈ, ਇਹ ਸਾਰੀਆਂ ਚੀਜ਼ਾਂ ਦੇ ਲਈ ਅਸੀਂ ਈ ਸਰਵਿਸਿਜ਼ ਲੈ ਕੇ ਆਂਦੀਆਂ, ਜਿਹਦੇ ਨਾਲ ਅੱਜ ਕਾਫੀ ਲੋਕ ਉਹਦਾ ਲਾਭ ਵੀ ਉਠਾ ਰਹੇ ਆ। ਔਰ ਉਹਦੇ ਨਾਲ ਨਾਲ ਮਾਲ ਮਹਿਕਮੇ ਦੇ ਵਿੱਚ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹਨਾ ਵੀ ਲੰਬੇ ਅਰਸੇ ਤੋਂ ਪਟਵਾਰੀਆਂ ਦੀ ਭਰਤੀ ਨਹੀਂ ਸੀ। ਇਹ ਕਹਿ ਸਕਦੇ ਹਾਂ ਉੱਨੀ ਸੌ ਉਣਾਨਵੇਂ ਤੋਂ ਬਾਅਦ ਅਗਰ ਕਿਸੇ ਸਰਕਾਰ ਨੇ ਆ ਕੇ ਭਰਤੀਆਂ ਕੀਤੀਆਂ ਪਟਵਾਰੀਆਂ ਦੀ, ਜਿੱਥੇ ਜ਼ਰੂਰਤ ਸੀਗੀ, ਜਿੱਥੇ ਉਹਨਾਂ ਨੇ ਕੰਮ ਕਰਨਾ ਉਹਨਾਂ ਨੇ ਹੀ ਕੰਮ ਕਰਨਾ, ਜਿਹਦੇ ਕਰਕੇ ਲੋਕਾਂ ਨੂੰ ਬਹੁਤ ਸਾਰੀਆਂ ਸਮੱਸਿਆ ਆ ਰਹੀਆਂ ਸੀ। ਉੱਨੀ ਸੌ ਉਣਾਨਵੇਂ ਤੋਂ ਬਾਅਦ ਪਹਿਲੀ ਸਰਕਾਰ ਆ ਮਾਨਯੋਗ ਮੁੱਖ ਮੰਤਰੀ Bhagwant Mann ਜੀ ਦੀ, ਜਿਹਨੇ ਹੁਣ ਤੱਕ ਤਕਰੀਬਨ ਪੰਦਰਾਂ ਸੌ ਤੋਂ ਜ਼ਿਆਦਾ ਪਟਵਾਰੀ ਜਿਹੜੇ ਆ ਭਰਤੀ ਕੀਤੇ ਆ। ਸਾਰੇ ਹੀ ਬਰਸੀਮੇ ਖਾਲੀ ਪਏ ਸੀ ਇਹ। ਸੋ
ਆਪਾਂ ਪਟਵਾਰੀਆਂ ਵਾਲੇ ਪਾਸੇ ਵੀ ਜਾਵਾਂਗੇ ਵੀ ਪੰਕਜ, ਪਟਵਾਰੀਆਂ ਵਾਲੇ ਇਸ਼ੂ ਤੇ ਤਾਂ ਬੜਾ ਜ਼ਰੂਰੀ ਹੈ ਜਾਣਾ।
ਮੈਂ ਮੈਂ ਹਾਂ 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 ਉਹਦੇ ਨਾਲ ਅਸੀਂ ਅਗਰ ਅੱਜ ਆਨਲਾਈਨ ਸਰਵਿਸ ਦੇ ਵਿੱਚ ਅਸੀਂ WhatsApp number ਜਾਰੀ ਕੀਤਾ, ਜਿਹਦੇ ਵਿੱਚ ਮਹਿਕਮੇ ਦੇ ਪ੍ਰਤੀ ਕਿਸੇ ਦੀ ਕੋਈ ਕੰਪਲੇਂਟ ਹੈ ਉਹਨੂੰ ਹੱਲ ਕਰਨ ਦੇ ਲਈ ਅਗਰ ਸਾਨੂੰ ਕੋਈ ਕੰਪਲੇਂਟ ਪਾਉਂਦਾ, ਉਹਦੇ ਵਿੱਚ ਉਹਦੇ 'ਚ ਇਕਿਆਸੀ ਅੱਠ ਸੌ ਉਣੰਜਾ ਡਬਲ ਜ਼ੀਰੋ ਡਬਲ ਜ਼ੀਰੋ ਦੋ ਨੰਬਰ ਹੈ। ਉਹਦੇ ਤੇ ਸੰਬੰਧਿਤ ਡਿਪਾਰਟਮੈਂਟ ਅਸੀਂ ਬਿਠਾਇਆ, ਉਹ ਉਹਨਾਂ ਨੂੰ ਜਵਾਬ ਦਿੰਦਾ ਤੁਰੰਤ ਪਈ ਆਹ ਕੰਪਲੇਂਟ ਹੈ ਤੇ ਆਹ ਮਸਲੇ ਵਿੱਚੋਂ ਜੇ ਅੱਜ ਤੱਕ ਪੈਂਤੀ ਸੌ ਕੰਪਲੇਂਟ ਆਈ ਹੈ ਤਾਂ ਬਾਈ ਸੌ ਦੇ ਕਰੀਬ ਮਸਲੇ ਜਿਹੜੇ ਹੱਲ ਕੀਤੇ ਜਾ ਚੁੱਕੇ ਆ। ਇਦਾਂ ਹੀ NRI ਲਈ ਨੰਬਰ ਜਾਰੀ ਸੀ ਕੀਤਾ ਆ, ਉੱਥੇ ਵੀ ਸਾਨੂੰ ਕੋਈ ਕੰਪਲੇਂਟਸ ਆਉਂਦੀਆਂ, ਉਹਨਾਂ ਨੂੰ ਵੀ ਜਵਾਬ ਆ ਰਿਹਾ। ਔਰ ਅੱਜ ਤੁਸੀਂ ਜਿਹੜੀ ਫਰਦ ਹੈ ਪੂਰੇ ਵਰਲਡ 'ਚ ਬੈਠਿਆਂ ਕਿਤੇ ਵੀ ਫਰਦ ਤੁਸੀਂ ਮੰਗਵਾ ਸਕਦੇ ਆ, ਉਹਦੇ ਲਈ ਵੀ ਇੰਤਜ਼ਾਮ ਸਰਕਾਰ ਨੇ ਮਾਨਯੋਗ ਮੁੱਖ ਮੰਤਰੀ Bhagwant Mann ਜੀ ਰਹਿਨੁਮਾਈ 'ਚ ਕੀਤੇ ਆ।
ਜਿੰਪਾ ਜੀ, ਕਿਉਂਕਿ ਤੁਸੀਂ ਜ਼ਿਕਰ ਕੀਤਾ ਕਿ ਇੱਕ ਹੈਲਪਲਾਈਨ ਨੰਬਰ ਜਾਂ ਕੰਪਲੇਂਟ ਨੰਬਰ ਜਿਹੜਾ ਹੈ ਤੁਹਾਡੇ ਵੱਲੋਂ ਜਾਰੀ ਹੋਇਆ, ਪੈਂਤੀ ਸੌ ਕੰਪਲੇਂਟ ਆਈਆਂ, ਲੇਕਿਨ ਲੜਾਈ ਆਮ ਲੋਕਾਂ ਦੀ ਕਿਸ ਦੇ ਨਾਲ ਹੁੰਦੀ ਹੈ? ਮੌਕੇ ਦੇ ਅਧਿਕਾਰੀਆਂ ਦੇ ਨਾਲ, ਜਿਹੜੇ ਮੌਕੇ ਦੇ ਅਧਿਕਾਰੀ ਨੇ ਪੈਸੇ ਮੰਗਦੇ ਨੇ। ਸਿੱਧੇ ਤੌਰ ਤੇ ਬੰਦ ਹੋ ਗਏ ਜਾਂ ਸਿੱਧੇ ਤੌਰ ਤੇ ਘਟ ਗਏ, ਲੇਕਿਨ ਪਿੱਛੋਂ ਦੀ ਰਾਹ ਜਿਹੜਾ ਵਾ ਉਹ ਅਜੇ ਵੀ ਹੈ। ਲੋਕ ਕਹਿੰਦੇ ਨੇ ਕਿ ਸਾਨੂੰ ਪੰਜ ਹਜ਼ਾਰ ਤੋਂ ਪੱਚੀ ਹਜ਼ਾਰ, ਪੰਜਾਹ ਹਜ਼ਾਰ ਦੇਣਾ ਮਨਜ਼ੂਰ ਹੈ, ਲੇਕਿਨ ਖੱਜਲ ਖੁਆਰ ਨਹੀਂ ਹੋਣਾ ਚਾਹੁੰਦੇ। ਅਸੀਂ ਇਹ ਨਹੀਂ ਚਾਹੁੰਦੇ ਕਿ ਸੋਮਵਾਰ ਨੂੰ ਕਹਿਣ ਕਿ ਵੀਰਵਾਰ ਆਓ, ਵੀਰਵਾਰ ਨੂੰ ਕਹਿਣ ਕਿ ਅਗਲੇ ਸੋਮਵਾਰ ਆਓ। ਅੱਜ ਵੀ ਇਹ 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 ਦਿੱਕਤ ਆਮ ਲੋਕਾਂ ਦੀ ਸਾਹਮਣੇ ਆਂਦੀ ਹੈ।
ਉਹ ਇਹਨਾਂ ਦੀ ਇਹ ਅਸਲ ਦੇ ਵਿੱਚ ਨਾ ਜੀ, ਉਹ ਇਹਨਾਂ ਦਾ ਸਵਾਲ ਵੀ ਉਸ ਪਾਸੇ ਜਾਂਦਾ ਤੇ ਲੋਕ ਅਕਸਰ ਕਹਿ ਦਿੰਦੇ ਆ ਕਿ ਅਫਸਰਾਂ ਤੇ ਤੁਸੀਂ ਸਖਤੀ ਕਰ ਦਿੰਦੇ ਆ, ਪਰ ਕਹਿੰਦੇ ਕਿ ਸੱਜਾ ਖੱਬੇ ਦੀ ਰਾਹ ਐਸਾ ਕੱਢ ਲੈਂਦੇ ਆ ਕਿ ਪੰਚਾਂ ਦਾ ਕਿਆ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ, ਲੋਕ ਵਿਚਾਰੇ ਫਿਰ ਖੱਜਲ।
ਪੰਕਜ ਜੀ, ਇਹਦੇ ਲਈ ਆਪਾਂ ਜਨ ਮਾਲ ਅਦਾਲਤ ਦਾ ਪ੍ਰੋਗਰਾਮ ਸ਼ੁਰੂ ਕੀਤਾ, ਜਿਹਦੇ ਵਿੱਚ ਮੈਂ ਲੁਧਿਆਣੇ 'ਚ ਜਾ ਕੇ ਲੋਕਾਂ ਦੇ ਵਿੱਚ ਬੈਠਾ, ਲੋਕਾਂ ਨੂੰ ਕਿਹਾ ਅਗਰ ਤੁਹਾਡੀ ਕੋਈ ਕੰਪਲੇਂਟ ਕੰਪਲੇਂਟ ਹੈਗੀ ਕਿਸੇ ਦੇ ਪ੍ਰਤੀ, ਕੋਈ ਅਧਿਕਾਰੀ ਤੁਹਾਨੂੰ ਤੰਗ ਕਰਦਾ, ਉਹਦੇ ਲਈ ਲੈ ਕੇ ਆਓ। ਜਲੰਧਰ ਦੇ ਵਿੱਚ ਬੈਠਾ ਜਾ ਕੇ, ਇਹ ਪਿਛਲੇ ਸਾਲ ਸ਼ੁਰੂਆਤ ਦੀ ਗੱਲ ਹੈਗੀ, ਉਸ ਤੋਂ ਬਾਅਦ ਦੀ, ਔਰ ਅੱਠ ਸੌ ਤੋਂ ਜ਼ਿਆਦਾ ਇੰਤਕਾਲ ਉੱਥੇ ਮੌਕੇ ਤੇ ਹੋਏ ਔਰ ਲੋਕਾਂ ਨੂੰ ਕਿਹਾ ਅਗਰ ਕਿਸੇ ਦੇ ਅਧਿਕਾਰੀ ਦੇ ਪ੍ਰਤੀ ਕੰਪਲੇਂਟ ਹੈਗੀ ਹੈ, ਮੈਨੂੰ ਦਿਓ ਲਿਆ ਕੇ।
ਲੇਕਿਨ ਜੇਕਰ ਪਟਵਾਰੀ ਲੇਟ ਕਰਦਾ ਹੈ ਜਾਂ ਤਹਿਸੀਲਦਾਰ ਲੇਟ ਕਰਦਾ ਹੈ, ਕਿਵੇਂ ਲੋਕ ਜਿਹੜੇ ਉਹ ਸੁਣਨਾ ਚਾਹੁੰਦੇ ਨੇ ਕਿ ਦੇਰੀ ਨਾ ਹੋਵੇ ਜਾਂ ਲੇਟ ਕਰਨ ਤੇ ਕਿਵੇਂ ਉਸ ਦਾ ਹੱਲ ਕੀ ਹੈ?
ਦੇਖੋ, ਉਹਦੇ ਲਈ ਅਗਰ ਕੋਈ ਅਧਿਕਾਰੀ ਲੇਟ ਕਰਦਾ, ਦੇਖੋ ਉਹਦੇ ਲਈ ਲੋਕਾਂ ਨੂੰ ਮੈਂ ਇੱਕ ਤੁਹਾਡੇ ਰਾਹੀਂ ਬੇਨਤੀ ਕਰਨੀ ਚਾਹੁੰਦਾ, ਮੁੱਖ ਮੰਤਰੀ ਦਾ ਸਖਤ ਆਦੇਸ਼ ਹੈ ਵੀ ਅਗਰ ਕੋਈ ਅਧਿਕਾਰੀ ਉਹਨਾਂ ਨੂੰ ਤੰਗ ਕਰਦਾ, ਚੱਕਰ ਪਵਾਉਂਦਾ, ਤੇ ਅਗਰ ਇੱਕ ਵਾਰੀ ਚੱਕਰ ਪਵਾਏਗਾ, ਨੈਕਸਟ ਚੱਕਰ ਦੇ ਇੱਕ ਦਿਨ ਹੁੰਦਾ, ਕੰਪਲੀਟ ਕਰੋ ਨੰਬਰ ਦੇ ਉੱਤੇ ਵੀ ਇਸ ਅਧਿਕਾਰੀ ਕੋਲ ਅਸੀਂ ਗਏ ਸੀ, ਸਾਡਾ ਕੰਮ ਜੈਨੂਅਨ ਹੈ, ਲੀਗਲ ਹੈ। ਅਗਰ ਕੋਈ ਬੰਦਾ ਪੈਸੇ ਇਲੀਗਲ ਕੰਮ ਲਈ ਦਿੰਦਾ ਤਾਂ ਉਹਦੇ ਲਈ ਕਿਸੇ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਆਉਂਦੀ। ਸੋ ਇਸ ਕਰਕੇ ਮੇਰੀ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਕਿਸੇ ਤਹਿਸੀਲ 'ਚ ਇੱਕ ਰੁਪਈਆ ਦੇਣ ਦੀ ਵੀ ਲੋੜ ਨਹੀਂ ਹੈ ਕਿਸੇ ਨੂੰ। ਉਹਦੀ ਜ਼ਿੰਮੇਵਾਰੀ ਜਿਹੜੀ ਹੈ ਮੈਂ ਸਰਕਾਰ ਵੱਲੋਂ ਆਪਣੇ ਉੱਤੇ ਲੈਣਾ ਵੀ ਅਗਰ ਕੋਈ ਅਧਿਕਾਰੀ ਤੁਹਾਨੂੰ ਕਿਸੇ ਤਰ੍ਹਾਂ ਦਾ ਪੈਸਾ ਮੰਗਦਾ, ਤੁਸੀਂ ਭੇਜੋ, ਤੁਰੰਤ ਉਹਦੇ ਖਿਲਾਫ ਕਾਰਵਾਈ ਹੋਏਗੀ।
ਇੱਕ ਤੁਸੀਂ ਇੰਤਕਾਲ ਨੂੰ ਲੈ ਕੇ ਕੈਂਪ ਜਿਹੜੇ ਲਾਉਣੇ ਸ਼ੁਰੂ ਕੀਤੇ ਆ ਜੀ, ਦੋ ਕੈਂਪ ਲੱਗ ਗਏ, ਵੱਡਾ ਦਾਅਵਾ ਵੀ ਕੀਤਾ ਜਾ ਰਿਹਾ, ਪਰ ਇਹ ਕੈਂਪ ਲਾਉਣ ਦੀ ਨੌਬਤ ਕਿਉਂ ਆਈ? ਇਹ ਆਪਦੇ ਆਪ 'ਚ ਇੱਕ ਵੱਡਾ ਸਵਾਲ ਹੈ ਕਿ ਜਿਹੜਾ ਇੱਕ ਸਿਸਟਮ ਦੇ ਵਿੱਚ ਆਲਰੇਡੀ ਚੀਜ਼ਾਂ ਬਣੀਆਂ ਹੋਈਆਂ ਨੇ, ਉਹ ਸਿਸਟਮ ਦੇ ਵਿੱਚ ਉਹ ਚੀਜ਼ਾਂ ਹੋ ਕਿਉਂ ਨਹੀਂ ਰਹੀਆਂ? ਕੈਂਪ ਤੁਸੀਂ ਲਾਤਾ, ਇੱਕ ਵਾਰੀ ਹੋ ਗਏ, ਇਹ ਅੱਗੇ ਤੋਂ ਕੈਂਪ ਲਾਉਣੇ ਹੀ ਨਾ ਪੈਣ, ਐਸਾ ਕੋਈ ਪ੍ਰਬੰਧ ਕੀਤਾ ਜਾ ਰਿਹਾ ਕਿ ਜਿਹੜਾ ਪ੍ਰੋਸੈਸ ਆਲਰੇਡੀ ਬਣਿਆ ਹੋਇਆ ਡਿਪਾਰਟਮੈਂਟ ਦੇ ਵਿੱਚ, ਫੀਸ ਆਲਰੇਡੀ ਭਰੀ ਹੋਈ ਹੈ, ਫਿਰ ਕਿਉਂ ਲੋਕਾਂ ਨੂੰ ਖੱਜਲ ਖੁਆਰ ਹੋਣਾ ਪਵੇ, ਕਿਉਂ ਗੇੜੇ ਲਾਉਣੇ ਪੈਣ?
ਬਿਲਕੁਲ ਤੁਹਾਡਾ ਸਹੀ ਕੁਐਸਚਨ ਹੈ।
ਲੇਕਿਨ ਅਸੀਂ ਸਾਨੂੰ ਦੇਖਣ ਆਇਆ ਦੇਖਣ ਵਿੱਚ ਆਇਆ ਹੁਣ ਕੈਂਪ ਲਾਉਣ ਦੇ ਉੱਤੇ ਵੀ ਸੰਨ ਦੋ ਹਜ਼ਾਰ ਤੋਂ ਵੀ ਲੋਕਾਂ ਦੇ ਇੰਤਕਾਲ ਪੈਂਡਿੰਗ ਪਏ ਸੀ। ਉਹਦੇ ਲਈ ਮਸਲਿਆਂ ਨੂੰ ਲੰਬਾ ਲਟਕਾਇਆ ਜਾ ਰਿਹਾ ਸੀ। ਕਿਸੇ ਨੂੰ ਕਹਿੰਦਾ ਤੇਰਾ ਖਸਰਾ ਨੰਬਰ ਹੈ ਨਹੀਂ, ਤੇਰੇ ਚ ਆਹ ਕਮੀ ਇੰਤਕਾਲ ਚ, ਰਜਿਸਟਰੀ ਉਹਨੇ ਕਰਾ ਲਈ, ਸਰਕਾਰ ਨੂੰ ਫੀਸ ਦੇਤੀ, ਸਭ ਕੁਝ ਕਰ ਦਿੱਤਾ, ਪੰਤਾਲੀ ਦਿਨ ਚ ਉਹਦਾ ਇੰਤਕਾਲ ਚੜ੍ਹਨਾ ਚਾਹੀਦਾ, ਉਹ Revenue ਡਿਪਾਰਟਮੈਂਟ ਦੀ ਜ਼ਿੰਮੇਵਾਰੀ ਆਉਂਦੀ ਹੈ। ਲੇਕਿਨ ਫਿਰ ਉਹੀ ਗੱਲ ਆ ਗਈ, ਕਿਉਂਕਿ ਇਹ ਚੀਜ਼ਾਂ ਲੰਬੇ ਅਰਸੇ ਤੋਂ ਵਿਗੜੀਆਂ ਸੀਗੀਆਂ। ਲੇਕਿਨ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਅਸੀਂ ਖੁਦ ਜਾ ਕੇ ਤਹਿਸੀਲਾਂ ਦੇ ਵਿੱਚ ਮੈਂ ਬਹਿਣਾ ਪਿਆ ਜਾ ਕੇ, ਔਰ ਮਾਨਯੋਗ ਮੁੱਖ ਮੰਤਰੀ ਨੇ ਖੁਦ ਬਿਨਾਂ ਕਿਸੇ ਨੂੰ ਦੱਸਿਆ, ਜਿੱਦਾਂ ਹੁਣ ਪਿੱਛੇ ਪਿਛਲੇ ਦਿਨੀ ਹੁਸ਼ਿਆਰਪੁਰ ਦੀ ਤਹਿਸੀਲ ਵਿਜ਼ਿਟ ਕੀਤੀ ਖਾਸ ਤੌਰ ਤੇ, ਜਿਹਦਾ ਅਧਿਕਾਰਿਕ ਤੌਰ ਤੇ ਕਿਸੇ ਨੂੰ ਵੀ ਨਹੀਂ ਪਤਾ ਸੀ, ਮੈਨੂੰ ਵੀ ਨਹੀਂ ਸੀ ਪਤਾ, ਔਰ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਜਾ ਕੇ ਜਾ ਕੇ ਲੋਕ।
ਭਾਈ, ਜਿਹੜੀ ਤੁਸੀਂ ਗੱਲ ਕੀਤੀ ਨਾ ਕਿ ਜਿੱਦਾਂ ਕਹਿੰਦੇ ਨੇ ਕਿ ਹਮੇਸ਼ਾ ਇੱਕ ਐਗਜ਼ਾਮਪਲ ਸੈੱਟ ਕਰਨੀ ਪੈਂਦੀ ਹੈ, ਇੱਕ ਪੰਜਾਬੀ ਦੀ ਕਹਾਵਤ ਆ ਵੀ ਕਹਿੰਦੇ ਇੱਕ ਕਾਂ ਮਾਰ ਕੇ ਟੰਗਣਾ ਪੈਂਦਾ ਤਾਂ ਕਿ ਦੂਜਿਆਂ ਨੂੰ ਪਤਾ ਲੱਗ ਜੇ ਵੀ ਨਿਬੜਦਾ ਕਿਵੇਂ ਹੈ। ਤੁਸੀਂ ਹੁਣ ਕਹਿ ਰਹੇ ਹੋ ਕਿ ਦੋ ਹਜ਼ਾਰ ਤੋਂ ਇੰਨਾ ਲੰਬਾ ਟਾਈਮ ਹੋ ਗਿਆ ਕਿ ਇੰਤਕਾਲ ਪੈਂਡਿੰਗ ਸੀਗੇ। ਇਹ ਚੀਜ਼ਾਂ ਕਿਤੇ ਤਾਂ ਗੜਬੜ ਹੋਈ, ਇਹਦੇ ਲਈ ਜ਼ਿੰਮੇਵਾਰ ਕੌਣ ਸੀ? ਜੇ ਕੋਈ ਅਫਸਰ, ਕੋਈ ਅਧਿਕਾਰੀ ਜ਼ਿੰਮੇਵਾਰ ਸੀ, ਉਹਨਾਂ ਦੀ ਵੀ ਆਇਡੈਂਟੀਫਿਕੇਸ਼ਨ ਕੀਤੀ ਜਾ ਰਹੀ ਹੈ, ਉਹਨਾਂ ਦੀ ਵੀ ਲਿਸਟ ਤਿਆਰ ਹੋ ਰਹੀ ਹੈ, ਕੋਈ ਕਾਰਵਾਈ ਹੋਵੇਗੀ ਤਾਂ ਕਿ ਅੱਗੇ ਤੋਂ, ਜਿੱਦਾਂ ਮੈਂ ਪਹਿਲਾਂ ਗੱਲ ਕੀਤੀ, ਅੱਗੇ ਤੋਂ ਇਹ ਨੌਬਤ ਹੀ ਨਾ ਆਵੇ?
ਬਿਲਕੁਲ ਤੁਸੀਂ ਸਹੀ ਗੱਲ ਕਹੀ ਹੈ। ਇਹਦੇ ਲਈ ਲੋਕਾਂ ਨੂੰ ਖੁਦ ਅੱਗੇ ਆਉਣਾ ਚਾਹੀਦਾ। ਪਹਿਲੀ ਗੱਲ ਤਾਂ ਇਹ ਆ, ਮੈਂ ਜਿੱਦਾਂ ਪਹਿਲਾਂ ਗੱਲ ਕਹੀ ਹੈ ਵੀ ਲੋਕ ਖੁਦ ਅੱਗੇ ਆਉਣ, ਜ਼ਿੰਮੇਵਾਰ ਅਧਿਕਾਰੀ ਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਏਗੀ। ਪਹਿਲੀ ਗੱਲ ਤਾਂ ਇਹ ਹੈ, ਉਹਨੂੰ ਕਿਸੇ ਹਾਲ 'ਚ ਬਖਸ਼ਿਆ ਨਹੀਂ ਜਾਏਗਾ, ਚਾਹੇ ਉਹ ਪੈਸੇ ਮੰਗਦਾ, ਚਾਹੇ ਉਹ ਡਿਲੇ ਦੇ ਨਾਂ ਦੇ ਉੱਤੇ ਪੈਸੇ ਮੰਗਣਾ ਚਾਹੁੰਦਾ। ਔਰ ਦੂਜੀ ਗੱਲ ਹੈ ਵੀ ਇਹ ਕੈਂਪ ਲਾਉਣ ਦੀ ਨੌਬਤ ਸੀ ਵੀ ਲਟਕਾਏ ਜਾ ਰਹੇ ਸੀ ਮਸਲੇ ਕਿਸੇ ਲੀਗਲੀ ਲੋਕਾਂ ਨੂੰ, ਲੇਕਿਨ ਅਸੀਂ ਮੁੱਖ ਮੰਤਰੀ ਜੀ ਨੇ ਆਦੇਸ਼ ਦਿੱਤਾ, ਛੁੱਟੀ ਵਾਲੇ ਦਿਨ ਅਸੀਂ ਕੈਂਪ ਲਾਇਆ। ਪਿਛਲੇ ਸ਼ਨੀਵਾਰ ਇਹਨਾਂ ਦੀ ਛੁੱਟੀ ਹੁੰਦੀ Revenue ਡਿਪਾਰਟਮੈਂਟ ਸਾਰੇ ਡਿਪਾਰਟਮੈਂਟਾਂ ਦੀ, ਲੇਕਿਨ ਉਹਨਾਂ ਨੇ ਉਹਦੇ ਵਿੱਚ ਸਾਢੇ ਇਕੱਤੀ ਹਜ਼ਾਰ ਤੋਂ ਜ਼ਿਆਦਾ ਇੰਤਕਾਲ ਸੀਗੇ, ਜਿਹਦੇ 'ਚ ਸੱਤ ਤੋਂ ਜ਼ਿਆਦਾ ਤਹਿਸੀਲਾਂ ਮੈਂ ਵਿਜ਼ਿਟ ਕੀਤੀਆਂ ਮੌਕੇ ਦੇ ਉੱਤੇ ਜਾ ਕੇ।